ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sri Muktsar Sahib. ਮੁਕਤਸਰ ਦਾ ਅਰਥ ਹੈ ਮੁਕਤੀ ਦਾ ਸਥਾਨ। ਇਹ ਅਸਥਾਨ ਫਿਰੋਜ਼ਪੁਰ ਤੋਂ ਤਿੰਨ ਮੀਲ ਦੂਰੀ ਤੇ ਸਥਿਤ ਹੈ। Sri muktsar sahib ਨੂੰ ਪਹਿਲਾਂ ਖਿਦਰਾਣੇ ਦੀ ਢਾਬ ਨਾਮ ਨਾਲੋਂ ਜਾਣਿਆ ਜਾਂਦਾ ਸੀ। ਨਗਰ ਜਲਾਲਾਬਾਦ, ਜ਼ਿਲ੍ਹਾ ਫਿਰੋਜ਼ਪੁਰ ਦੇ ਤਿੰਨ ਸਕੇ ਭਰਾ ਸਨ, ਜਿਨ੍ਹਾਂ ਦੇ ਨਾਮ ਖਿਦਰਾਣਾ, ਟਿਕਾਣਾ ਤੇ ਰੁਪਾਣਾ ਸੀ। ਉਸ ਸਮੇਂ ਦੇ ਵਿੱਚ ਇਸ ਇਲਾਕੇ ਵਿੱਚ ਪਾਣੀ ਦੀ ਕਮੀ ਹੋਣ ਕਰਕੇ ਤਿੰਨ ਢਾਬਾਂ ਦੀ ਖੁਦਵਾਈ ਕਰਵਾਈ ਗਈ। ਢਾਬ ਉਸ ਅਸਥਾਨ ਨੂੰ ਕਹਿੰਦੇ ਹਨ ਜਿੱਥੇ ਬਰਸਾਤ ਮੀਂਹ ਦਾ ਪਾਣੀ ਇੱਕ ਜਗ੍ਹਾ ਇਕੱਠਾ ਹੋ ਜਾਂਦਾ ਹੈ। ਫਿਰ ਤਿੰਨਾਂ ਨੇ ਆਪਣੇ ਨਾਂ ਦੇ ਉੱਤੇ ਵੱਖੋ ਵੱਖਰੇ ਪਿੰਡ ਵਸਾ ਲਏ। Sri muktsar sahib ਢਾਬ ਖਿਦਰਾਣਾ ਦੇ ਖੱਤਰੀ ਦੇ ਨਾਮ ਹੋਣ ਕਰਕੇ ਖਿਦਰਾਣੇ ਦੀ ਢਾਬ ਦੇ ਨਾਮ ਵਜੋਂ ਪ੍ਰਸਿੱਧ ਹੋਈ। ਜਦੋਂ ਦਸਮ ਪਾਤਸ਼ਾਹ ਸ੍ਰੀ guru gobind singh ji ਨੇ ਮਹੀਨਾ ਪੋਹ ਦੇ ਸੰਨ ਸਤਾਰਾਂ ਸੌ ਪੰਜ ਈਸਵੀ ਨੂੰ ਮੁਗਲ ਫੌਜਾਂ ਦੇ ਘੇਰਾਬੰਦੀ ਤੋਂ ਬਾਅਦ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਆਪ ਜੀ ਦੇ ਪਰਿਵਾਰ ਵਿਛੋੜੇ ਤੋਂ ਬਾਅਦ ਕੀਰਤਪੁਰ, ਰੋਪੜ, ਚਮਕੌਰ ਸਾਹਿਬ, ਮਾਛੀਵਾੜਾ, ਆਲਮਗੀਰ, ਲੰਮੇ, ਜੱਟਪੁਰੇ, ਰਾਏਕੋਟ, ਕਾਂਗੜ, ਗੁਰੂਸਰ, ਭਾਈ ਭਗਤਾ, ਬਰਗਾੜੀ, ਬਹਿਬਲ, ਸਰਾਵਾਂ, ਮਲੂਕ ਕਾ ਕੋਟ ਆਦਿ ਪਿੰਡਾਂ ਦੇ ਵਿੱਚੋਂ ਹੁੰਦੇ ਹੋਏ ਕੋਟਕਪੁਰ ਪੁੱਜੇ। ਰਸਤੇ ਦੇ ਵਿੱਚ ਗੁਰੂ ਜੀ ਨੂੰ ਖਬਰ ਮਿਲੀ ਕਿ ਸੂਬਾ ਸਰਹੰਦ ਤੇ ਦਿੱਲੀ ਦੀਆਂ ਸ਼ਾਹੀ ਫੌਜਾਂ ਗੁਰੂ ਜੀ ਦਾ ਪਿੱਛਾ ਕਰਦੀਆਂ ਆ ਰਹੀਆਂ ਹਨ। ਉਸ ਸਮੇਂ ਚੌਧਰੀ ਕਪੂਰ ਦੇ ਅਧੀਨ ਮੁਗਲ ਹਕੂਮਤ ਦੇ ਵੱਲੋਂ ਇਕਿਆਸੀ ਪਿੰਡ ਸਨ। ਗੁਰੂ ਸਾਹਿਬ ਜਦੋਂ ਚੌਧਰੀ ਕਪੂਰ ਦੇ ਕੋਲ ਪੁੱਜੇ ਤਾਂ ਉਹਨਾਂ ਦੇ ਵੱਲੋਂ ਗੁਰੂ ਜੀ ਦਾ ਆਦਰ ਭਾਵ ਚੰਗਾ ਕੀਤਾ, ਪਰ ਮੁਗਲਾਂ ਦੇ ਡਰ ਤੋਂ ਗੁਰੂ ਜੀ ਨੂੰ ਪਨਾਹ ਦੇਣ ਤੋਂ ਮੁੱਕਰ ਗਿਆ। ਗੁਰੂ ਸਾਹਿਬ ਜੀ ਆਪਣੇ ਸਿੱਖ ਯੋਧਿਆਂ ਸਮੇਤ ਉੱਥੋਂ ਚੱਲ ਪਏ ਤੇ ਖਿਦਰਾਣੇ ਦੀ ਢਾਬ ਤੇ ਪੁੱਜੇ। ਸ਼੍ਰੀ guru gobind singh ji ਹਜੇ ਖਿਦਰਾਣੇ ਪੁੱਜੇ ਹੀ ਸਨ ਕਿ ਪਿੱਛੋਂ ਮੁਗਲ ਫੌਜਾਂ, ਜਿਨ੍ਹਾਂ ਦੇ ਨਾਲ ਸੂਬਾ ਸਰਹੰਦ ਤੇ ਚੌਧਰੀ ਕਪੂਰ ਵੀ ਸ਼ਾਮਲ ਸੀ, ਗੁਰੂ ਸਾਹਿਬ ਦੇ ਨਾਲ ਉਸ ਸਮੇਂ ਸਿੱਖ ਯੋਧਿਆਂ ਦੇ ਨਾਲ ਚਾਲੀ ਮਝੈਲ ਸਿੱਖ ਯੋਧੇ ਵੀ ਸਨ, ਜੋ ਪਹਿਲਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚੋਂ ਗੁਰੂ ਜੀ ਨੂੰ ਬੇਦਾਵਾ ਦੇ ਚੁੱਕੇ ਸਨ। ਇਹਨਾਂ ਚਾਲੀ ਸਿੰਘਾਂ ਨੂੰ mata bhag kaur ਜੀ ਨਾਲ ਲੈ ਕੇ ਗੁਰੂ ਜੀ ਕੋਲ ਪੁੱਜੇ ਸਨ। ਗੁਰੂ ਸਾਹਿਬ ਜੀ ਆਪ ਇਸ ਸਮੇਂ ਕੁਝ ਸਿੰਘਾਂ ਸਮੇਤ ਇੱਕ ਉੱਚੇ ਟਿੱਬੀ ਦੇ ਸਥਾਨ ਤੇ ਬੈਠੇ ਸਨ। ਮਾਝੇ ਦੇ ਚਾਲੀ ਸਿੰਘਾਂ ਨੂੰ ਖਿਦਰਾਣੇ ਦੀ ਢਾਬ ਤੇ ਮੋਰਚੇ ਕਾਇਮ ਕਰ ਲਏ। ਉਸ ਸਮੇਂ ਖਿਦਰਾਣੇ ਦੀ ਢਾਬ ਦੇ ਇਰਦ-ਗਿਰਦ ਬੜੇ ਝਾੜ ਝੰਗੜ ਉੱਗੇ ਹੋਏ ਸਨ। ਸਿੰਘਾਂ ਨੇ ਉਹਨਾਂ ਝਾੜਾਂ ਦੇ ਉੱਤੇ ਕਛਹਿਰੇ ਪਾ ਦਿੱਤੇ ਤਾਂ ਕਿ ਮੁਗਲ ਫੌਜਾਂ ਨੂੰ ਭੁਲੇਖਾ ਪੈ ਜਾਵੇ ਕਿ ਸਿੰਘਾਂ ਦੀ ਸਾਰੀ ਫੌਜ ਪੱਕੇ ਤੰਬੂ ਲਾ ਕੇ ਬੈਠੀ ਹੋਈ ਹੈ। ਮੁਗਲ ਸਿਪਾਹੀਆਂ ਨੇ ਆਉਂਦਿਆਂ ਹੀ ਸਿੱਖ ਫੌਜਾਂ ਉੱਤੇ ਹਮਲਾ ਬੋਲ ਦਿੱਤਾ। ਇੱਧਰ ਗੁਰੂ ਦੇ ਸਿੰਘਾਂ ਨੇ ਵੀ ਪਹਿਲਾਂ ਬੰਦੂਕ ਦੇ ਮੂੰਹ ਖੋਲ੍ਹ ਦਿੱਤੇ, ਫਿਰ ਬੋਲੇ ਸੋ ਨਿਹਾਲ ਦੇ ਜੈਕਾਰੇ ਗਜਾਉਂਦੇ ਹੋਏ ਕਿਰਪਾਨਾਂ ਨਾਲ ਦੁਸ਼ਮਣਾਂ ਉੱਤੇ ਭੁੱਖੇ ਸ਼ੇਰਾਂ ਵਾਂਗ ਟੁੱਟ ਪਏ। ਇਹ ਦੇਖ ਮੁਗਲ ਫੌਜਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਬਹੁਤ ਸਾਰੇ ਸਿਪਾਹੀ ਮਾਰੇ ਜਾਣ ਉੱਤੇ ਆਖਰ ਮੈਦਾਨ ਛੱਡ ਕੇ ਕੋਟਕਪੂਰੇ ਵੱਲ ਭੱਜ ਗਏ।
ਇਸ ਜੰਗ ਦੇ ਵਿੱਚ mata bhag kaur ਜੀ ਵੀ ਜਰਨੈਲਾਂ ਵਾਂਗ ਅੱਗੇ ਹੋ ਕੇ ਲੜੇ। ਇਹ ਲੜਾਈ ਸਵਾ ਪਹਿਰ ਤੱਕ ਚੱਲਦੀ ਰਹੀ। ਇਸ ਜੰਗ ਦੇ ਵਿੱਚ ਚਾਲੀ ਸਿੰਘ ਸ਼ਹੀਦ ਹੋਏ। ਜਦੋਂ guru gobind singh ji ਮੈਦਾਨੀ ਜੰਗ ਦੇ ਵਿੱਚ ਸਿੰਘਾਂ ਕੋਲ ਪੁੱਜੇ ਤਾਂ ਉਹਨਾਂ ਜ਼ਖਮੀ ਸਿੰਘਾਂ ਦੀ ਸੰਭਾਲ ਕੀਤੀ ਅਤੇ ਚਾਲੀ ਮੁਕਤਿਆਂ ਵਿੱਚ ਹਰੇਕ ਯੋਧੇ ਨੂੰ ਜੋ ਸ਼ਹੀਦ ਹੋ ਚੁੱਕਾ ਸੀ ਉਹਨਾਂ ਨੂੰ ਚਾਰ ਹਜ਼ਾਰੀ ਤੇ ਪੰਜ ਹਜ਼ਾਰੀ ਦੇ ਵਰਦਾਨ ਦੇ ਨਾਲ ਸਨਮਾਨਿਆ। ਤੇ ਆਖਰ ਜਦੋਂ ਭਾਈ ਮਹਾ ਸਿੰਘ ਜੀ ਕੋਲ ਪੁੱਜੇ ਜੋ ਸਹਿਕ ਰਹੇ ਸਨ, ਗੁਰੂ ਜੀ ਨੇ ਭਾਈ ਮਹਾ ਸਿੰਘ ਜੀ ਦਾ ਸਿਰ ਆਪਣੀ ਗੋਦ ਵਿੱਚ ਰੱਖ ਕੇ ਕਿਹਾ, ਭਾਈ ਮਹਾ ਸਿੰਘ ਜੀ ਕੁਝ ਮੰਗੋ। ਅੱਗੋਂ ਭਾਈ ਮਹਾ ਸਿੰਘ ਦੇ ਮੂੰਹ ਵਿੱਚੋਂ ਇਹ ਲਫ਼ਜ਼ ਸੁਣ ਗੁਰੂ ਸਾਹਿਬ ਡਾਢੇ ਪ੍ਰਸੰਨ ਹੋਏ ਕਿ ਗੁਰੂ ਜੀ ਬੇਦਾਵੇ ਪਾੜ ਦਿਓ, ਟੁੱਟੀ ਗੰਢੋ। ਗੁਰੂ ਜੀ ਨੇ ਉਹ ਬੇਦਾਵੇ ਵਾਲਾ ਕਾਗਜ਼ ਜੇਬ ਵਿੱਚੋਂ ਕੱਢ ਕੇ ਪਾੜ ਦਿੱਤਾ ਤੇ ਭਾਈ ਮਹਾ ਸਿੰਘ ਜੀ ਨੂੰ ਕਿਹਾ, ਭਾਈ ਮਹਾ ਸਿੰਘ ਜੀ ਟੁੱਟੀ ਗੰਢੀ ਗਈ। ਇਸ ਤੋਂ ਬਾਅਦ ਇਸ ਅਸਥਾਨ ਦਾ ਨਾਮ ਖਿਦਰਾਣੇ ਦੀ ਢਾਬ ਤੋਂ sri muktsar sahib ਦੇ ਨਾਮ ਨਾਲ ਪ੍ਰਸਿੱਧ ਹੋ ਗਿਆ। ਇਸ ਅਸਥਾਨ ਨੂੰ ਟੁੱਟੀ ਗੰਢੀ ਸਾਹਿਬ ਕਿਹਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।